Sidhu Moosewala ਤੇ karan aujla ਨੂੰ ਲੈ ਕੇ ਬਹੁਤ ਵੱਡੇ ਲੈਵਲ ਦੀ ਕਾਫੀ ਦਿਨਾਂ ਤੋਂ controversy ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚ sunny malton, baaghi, jayTrak, Sidhu Moosewala ਬਾਈ ਦੇ ਫੈਨ ਪੇਜ ਤੇ ਕੁਝ ਰਿਐਕਸ਼ਨ ਚੈਨਲਸ ਦੀ ਗੱਲ ਵੀ ਚੱਲ ਰਹੀ ਹੈ। ਸਭ ਤੋਂ ਪਹਿਲਾਂ ਮੈਂ ਇਹ ਮੇਨ ਮੇਨ ਪੁਆਇੰਟ ਦੱਸ ਦਿੰਦਾ ਜਿਹੜੇ ਇਸ controversy ਦਾ ਕਾਰਨ ਬਣ ਰਹੇ ਨੇ। ਵੈਸੇ ਤਾਂ baaghi Sidhu Moosewala ਬਾਈ ਦੀ ਸਪੋਰਟ ਕਰਦਾ, ਪਰ ਉਹਦੀ ਕੁਝ ਦਿਨਾਂ ਤੋਂ ਵੀਡੀਓ viral ਹੋ ਰਹੀ ਹੈ, ਜਿਹੜੀ ਕਿ ਇੱਕ ਪੁਰਾਣੀ ਵੀਡੀਓ ਹੈ ਜਿਹਦੇ ਵਿੱਚ ਉਹ sidhu Moosewala ਬਾਈ ਦਾ ਮਜ਼ਾਕ ਉਡਾਉਂਦਾ ਹੋਇਆ ਦਿਖ ਰਿਹਾ ਹੈ। ਇੱਕ ਵੀਡੀਓ ਦੇ ਵਿੱਚ karan aujla ਨੂੰ hollywood ਦੇ ਵਿੱਚ ਜਾਣ ਵਾਲਾ ਪਹਿਲਾ punjabi ਆਰਟਿਸਟ ਦੱਸਿਆ ਜਾ ਰਿਹਾ ਹੈ। ਫਿਰ jayTrak ਦੇ ਵੱਲੋਂ sidhu Moosewala ਬਾਈ ਨੂੰ ਗਲਤ ਦੱਸਿਆ ਜਾ ਰਿਹਾ ਸੀ, ਉਹਦੀ ਡੈਥ ਦਾ ਮਜ਼ਾਕ ਬਣਾਇਆ ਜਾ ਰਿਹਾ ਸੀ। ਫਿਰ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ sunny malton ਤੇ ਓਜੀ ਬ੍ਰਦਰ, ਜਿਹੜਾ ਕਿ ਇੱਕ ਰਿਐਕਸ਼ਨ ਚੈਨਲ ਹੈ, ਇਹਨਾਂ ਦੋਨਾਂ ਦੇ ਵਿਚਕਾਰ ਇੱਕ controversy ਪੈਦਾ ਹੋ ਗਈ। ਫਿਰ ਕੁਝ ਕੁ ਫੈਨ ਪੇਜਾਂ ਵੱਲੋਂ baaghi ਤੇ sunny malton ਦੀ ਸਪੋਰਟ ਵੀ ਕੀਤੀ ਜਾ ਰਹੀ ਹੈ। ਕੁਝ ਫੈਨ ਪੇਜ ਉਹਨਾਂ ਦੀਆਂ ਪੁਰਾਣੀਆਂ ਵੀਡੀਓਜ਼ leak ਕਰਕੇ ਉਹਨਾਂ ਨੂੰ ਬਦਨਾਮ ਵੀ ਕਰ ਰਹੇ। ਹੁਣ ਇਹ ਜਿੰਨੇ ਵੀ ਮੈਂ ਮੁੱਦੇ ਦੱਸੇ ਨੇ, ਇਹਨਾਂ ਦਾ ਆਪਸ ਦੇ ਵਿੱਚ ਜ਼ਰੂਰ ਕੋਈ ਲਿੰਕ ਹੈ। ਆਓ ਆਪਾਂ ਇਸ ਇੱਕੋ ਵੀਡੀਓ ਦੇ ਵਿੱਚ ਹੀ ਸਾਰੇ ਮੁੱਦੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ jayTrak ਦੀ। ਵੈਸੇ ਤਾਂ ਮੈਨੂੰ ਵੀ ਇੱਕ ਦੋ ਦਿਨ ਲੱਗ ਗਏ jayTrak ਦੇ ਬਾਰੇ ਸਮਝਣ ਲਈ ਕਿ jayTrak ਹੈ ਕੌਣ ਤੇ ਇਹ ਕਰਦਾ ਕੀ ਹੈ। ਫਿਰ jayTrak ਦੇ ਬਾਰੇ ਪਤਾ ਲੱਗਿਆ ਕਿ karan aujla ਬਾਈ ਦੇ ਜਿਹੜੇ ਗਾਣਿਆਂ ਦੇ ਮੋਸਟਲੀ ਮਿਊਜ਼ਿਕ jayTrak ਹੀ ਕਰਦਾ ਹੈ। ਤੇ karan aujla ਬਾਈ ਨੇ ਇੰਸਟਾਗ੍ਰਾਮ ਤੇ jayTrak ਨੂੰ ਫੋਲੋ ਵੀ ਕੀਤਾ ਹੋਇਆ। ਹੁਣ ਕਾਫੀ ਦਿਨਾਂ ਤੋਂ jayTrak ਦੀ ਇੱਕ ਇੰਸਟਾਗ੍ਰਾਮ ਦੀ ਚੈਟ viral ਹੋ ਰਹੀ ਸੀ, ਜਿਹਦੇ ਵਿੱਚ ਉਹ ਡਾਇਰੈਕਟ sidhu ਬਾਈ ਦਾ ਮਜ਼ਾਕ ਬਣਾ ਰਿਹਾ ਹੈ ਤੇ ਇੱਕ ਤਰ੍ਹਾਂ ਦਾ sidhu ਬਾਈ ਦੀ ਡੈਥ ਦਾ ਮਜ਼ਾਕ ਬਣਾ ਰਿਹਾ ਹੈ। jayTrak ਦੀ ਵਰਡਿੰਗ ਤੁਸੀਂ ਇਸ ਸਕਰੀਨਸ਼ਾਟ ਦੇ ਵਿੱਚ ਦੇਖ ਹੀ ਸਕਦੇ ਹੋ ਤੇ ਇਸ ਤੋਂ ਇਲਾਵਾ ਕੁਝ ਐਕਸਟਰਾ ਸਕਰੀਨਸ਼ਾਟ ਵੀ ਮੈਂ ਲਾ ਤੇ ਸਕਰੀਨ ਤੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਪੌਜ਼ ਕਰਕੇ ਤੁਸੀਂ ਪੜ੍ਹ ਲਿਓ ਤੇ ਆਪਾਂ ਅੱਗੇ ਵਧਦੇ ਹਾਂ। ਹੁਣ ਇਹਦੇ ਨਾਲ ਹੀ ਰਣਵੀਰ ਅਲਾਬਾਦੀਆ ਦੀ ਇੱਕ ਪੋਡਕਾਸਟ ਦੀ ਕਲਿੱਪ viral ਹੋ ਰਹੀ ਸੀ, ਜਿਹਦੇ ਵਿੱਚ ਇੱਕ American stand up comedian Punjabi industry ਦੇ ਬਾਰੇ ਗੱਲ ਕਰ ਰਿਹਾ ਸੀ। ਉਸ ਦੇ ਵੱਲੋਂ karan aujla ਨੂੰ ਇਹ ਕਿਹਾ ਜਾ ਰਿਹਾ ਸੀ ਕਿ karan aujla ਪਹਿਲਾ ਆਰਟਿਸਟ ਹੈ ਜਿਹੜਾ hollywood ਦੇ ਵਿੱਚ ਗਿਆ।
I think Karan Aujla is gonna, I think he's gonna be the first to cross over.
ਉਹਨੇ ਇੱਕ ਗੱਲ ਸ਼ੇਅਰ ਵੀ ਕੀਤੀ ਕਿ karan aujla ਦਾ ਗਾਣਾ ਪਲੇ ਕਰ ਰਿਹਾ ਸੀ ਇੱਕ ਬਾਹਰ ਦਾ ਰੈਪਰ, ਉਹਨੇ ਕਿਹਾ ਕਿ ਉਦੋਂ ਮੈਂ ਇਹ ਸਭ ਦੇਖ ਕੇ ਸ਼ੌਕ ਹੋ ਗਿਆ। ਹੁਣ ਇਹ ਦੋਨੇ ਚੀਜ਼ਾਂ, ਇੱਕ ਤਾਂ jayTrak ਦੀ ਇੰਸਟਾਗ੍ਰਾਮ ਵਾਲੀ ਚੈਟ ਤੇ ਦੂਜਾ ਇਹ ਪੋਡਕਾਸਟ ਦੀ ਕਲਿੱਪ, ਇਹਨਾਂ ਦੋਨਾਂ ਦਾ ਲਿੰਕ ਜੁੜਦਾ sunny malton ਦੇ ਨਾਲ, ਕਿਉਂਕਿ sunny malton ਹੀ ਇਦਾਂ ਦਾ ਬੰਦਾ ਹੈ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦੋਨਾਂ ਚੀਜ਼ਾਂ ਦੇ ਬਾਰੇ ਬੋਲਿਆ ਖੁੱਲ ਕੇ ਕਿ ਪੋਡਕਾਸਟ ਦੇ ਵਿੱਚ ਜਿਹੜਾ hollywood ਦਾ ਨਾਮ ਆਇਆ ਉੱਥੇ sidhu ਬਾਈ ਦੀ ਗੱਲ ਕਿਉਂ ਨਹੀਂ ਕੀਤੀ, ਕਿਉਂਕਿ sidhu ਬਾਈ ਨੇ ਹੀ ਦਰਵਾਜ਼ੇ ਖੋਲੇ ਸੀ ਬਾਕੀ ਆਰਟਿਸਟ ਦੇ ਲਈ hollywood ਵਾਲੇ।
ਇਹ ਕਹਿ ਰਿਹਾ ਕਿ hollywood ਨੂੰ ਜਾਣ ਨੂੰ ਪਹਿਲਾ ਆਰਟਿਸਟ ਹੋਊਗਾ ਕਰਨ। ਜਿਹੜਾ ਕੰਮ ਸਾਡੇ ਭਰਾ ਨੇ ਪੰਜ ਛੇ ਸਾਲ ਪਹਿਲਾਂ ਕੀਤਾ ਨਾ, ਲੋਕੀ ਹੁਣ ਕਰ ਰਹੇ ਨੇ। ਇਹਨੇ ਦਰਵਾਜ਼ੇ ਖੋਲੇ ਜਿਹੜੇ ਬੰਦ ਸੀਗੇ ਲੇਬਲਾਂ ਬਗੈਰ।
ਤੇ ਦੂਜੇ ਪਾਸੇ sunny malton ਨੇ ਇਹ ਵੀ ਕਿਹਾ ਕਿ jayTrak ਜਿਹੜਾ sidhu Moosewala ਬਾਈ ਨੂੰ ਗਲਤ ਬੋਲ ਰਿਹਾ, ਉਹਦੇ ਬਾਰੇ ਵੀ ਕਿਸੇ ਚੈਨਲ ਨੇ ਗੱਲ ਨਹੀਂ ਕੀਤੀ।
ਜਿਹੜੇ ਆ ਰਿਵਿਊ ਵਾਲੇ ਬੈਠੇ ਆ ਸਾਰੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇਹ ਖਬਰ ਨੂੰ ਦੋ ਦਿਨ ਹੋ ਗਏ, ਕਿਸੇ ਨੇ ਨਹੀਂ ਕੁਛ ਆਖਿਆ, ਸਾਰੇ ਚੁੱਪ ਬੈਠੇ ਆ।
ਇਵਨ ਕਿ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਵੀ ਕੋਈ ਪ੍ਰੋਪਰ ਵੀਡੀਓ ਨਹੀਂ ਬਣਾ ਸਕਿਆ ਇਹਨਾਂ ਦੋਨਾਂ ਮੈਟਰ ਤੇ ਇਹਨਾਂ ਇੱਕ ਦੋ ਦਿਨਾਂ 'ਚ ਜਦੋਂ ਦਾ ਇਹ ਮੁੱਦਾ ਚੱਲ ਰਿਹਾ। ਹੁਣ ਬਾਕੀ ਚੈਨਲਾਂ ਦੇ ਵੀ ਵੱਖ-ਵੱਖ ਕਾਰਨ ਹੋ ਸਕਦੇ ਨੇ ਕਿ ਉਹਨਾਂ ਨੇ ਇਸ ਚੀਜ਼ ਤੇ ਪ੍ਰੋਪਰ ਵੀਡੀਓ ਕਿਉਂ ਨਹੀਂ ਬਣਾਈ। ਮੇਰੀ ਵੀ ਕੋਈ ਪਰਸਨਲ ਪ੍ਰੋਬਲਮ ਹੋਊਗੀ ਕਿ ਮੈਂ ਇੱਕ ਦੋ ਦਿਨਾਂ ਤੋਂ ਚੈਨਲ ਤੇ ਐਕਟਿਵ ਨਹੀਂ ਹਾਂ। ਹੁਣ ਆਪਾਂ ਅੱਗੇ ਵਧਦੇ ਹਾਂ ਤੇ ਮੈਂ ਜਿਵੇਂ ਕਿ ਦੱਸਿਆ ਕਿ sunny malton ਦਾ ਲਿੰਕ ਜੁੜ ਰਿਹਾ ਇਹਨਾਂ ਦੋਨਾਂ ਗੱਲਾਂ ਦੇ ਨਾਲ, ਇਹ ਕਿਉਂ ਲਿੰਕ ਜੁੜ ਰਿਹਾ, ਆਓ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ sunny malton ਨੇ ਇਸ ਪੋਡਕਾਸਟ ਦੀ ਕਲਿੱਪ ਦੀ ਗੱਲ ਕਰੀ ਤੇ ਸਟੋਰੀ ਲਾ ਕੇ ਇਹ ਕਿਹਾ ਕਿ ਇਹ ਗਲਤ ਇਨਫੋਰਮੇਸ਼ਨ ਦਿਖਾਈ ਜਾ ਰਹੀ ਹੈ। sunny malton ਨੇ ਇਹ ਵੀ ਕਿਹਾ ਕਿ sidhu ਬਾਈ ਆਪਣੇ ਵਿੱਚ ਨਹੀਂ ਹੈ ਤੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਕ ਤਰ੍ਹਾਂ ਦਾ sidhu Moosewala ਬਾਈ ਨੂੰ ਪਿੱਛੇ ਕੀਤਾ ਜਾ ਰਿਹਾ ਹੈ ਤੇ ਦੂਜੇ ਆਰਟਿਸਟ ਨੂੰ ਅੱਗੇ ਲੈ ਕੇ ਆਇਆ ਜਾ ਰਿਹਾ ਹੈ। sunny malton ਨੇ ਇਹ ਵੀ ਕਿਹਾ ਕਿ karan aujla ਦੇ ਨਾਲ ਕੋਈ ਹੇਟ ਤਾਂ ਨਹੀਂ ਹੈ, ਪਰ ਜਿਹੜੀ ਚੀਜ਼ ਸੱਚ ਹੈ ਉਹਨੂੰ ਤਾਂ ਸਾਹਮਣੇ ਜ਼ਰੂਰ ਲਿਆਉਣਾ ਚਾਹੀਦਾ।
ਜੇ ਤੁਸੀਂ ਆਹ punjabi ਮਿਊਜ਼ਿਕ ਬਾਰੇ ਗੱਲ ਕਰਨੀ ਹੈ ਨਾ, ਤੁਸੀਂ ਜਾ ਕੇ ਸਟੱਡੀ ਕਰੋ, ਪਤਾ ਕਰੋ ਇੱਥੇ ਤੱਕ ਕਿਵੇਂ ਆਏ ਆ।
ਵੈਸੇ ਜੇ ਮੇਰਾ ਓਪੀਨੀਅਨ ਦੱਸਾਂ ਤਾਂ sidhu ਬਾਈ ਨੇ hollywood ਦੇ ਰਸਤੇ ਖੋਲੇ ਨੇ ਬਾਕੀ ਆਰਟਿਸਟ ਦੇ ਲਈ, ਇਹ ਗੱਲ ਬਿਲਕੁਲ ਸੱਚ ਹੈ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਸੋਸ਼ਲ ਮੀਡੀਆ ਤੇ ਸਭ ਕੁਝ ਪਿਆ ਹੀ ਹੈ। ਦੂਜੇ ਪਾਸੇ ਮੇਰਾ ਓਪੀਨੀਅਨ ਇਹ ਵੀ ਹੈ ਕਿ ਪੋਡਕਾਸਟ ਵਾਲਾ ਜਿਹੜਾ ਗੈਸਟ ਸੀ ਜਿਹਨੇ karan aujla ਦੀ ਗੱਲ ਕੀਤੀ, ਉਹ ਸਿਰਫ ਸ਼ਾਇਦ karan aujla ਨੂੰ ਹੀ ਸੁਣਦਾ ਹੋ ਸਕਦਾ ਹੈ। ਕਈ ਲੋਕ ਇਦਾਂ ਦੇ ਵੀ ਹੁੰਦੇ ਨੇ ਜਿਹੜੇ ਕਿਸੇ ਇੱਕ singer ਦੇ ਫੈਨ ਤਾਂ ਹੁੰਦੇ ਨੇ, ਪਰ ਜੇ ਉਹਨਾਂ ਦੇ ਫੇਵਰੇਟ singer ਦੀ beef ਕਿਸੇ ਦੂਜੇ singer ਨਾਲ ਚੱਲ ਰਹੀ ਹੋਵੇ ਤਾਂ ਉਹ ਦੂਜੇ singer ਨੂੰ ਜੈਲਸੀ ਦੀ ਨਿਗਾਹ ਨਾਲ ਹੀ ਦੇਖਣਗੇ, ਤਾਂ ਉਹ ਸਰਚ ਕਰਕੇ ਇਹ ਨਹੀਂ ਦੇਖਣਗੇ ਕਿ ਉਹ ਸਾਹਮਣੇ ਵਾਲੇ singer ਦੀ ਕੀ ਅਚੀਵਮੈਂਟ ਹੈ। ਹੁਣ ਨੋ ਡਾਊਟ ਕਿ karan aujla ਬਾਈ ਵੀ ਬਹੁਤ ਵਧੀਆ ਮੁਕਾਮ ਤੇ ਹੈ, ਉਹਨੇ ਕਾਫੀ ਵੱਡਾ ਮੁਕਾਮ ਹਾਸਲ ਕੀਤਾ। ਹੁਣ sidhu ਬਾਈ ਦੀ ਗੱਲ ਆਪਾਂ ਅਲੱਗ ਰੱਖ ਦਿੰਨੇ ਆ, ਪਰ karan aujla ਨੇ ਬਾਕੀ ਸਾਰੇ ਸਿੰਗਰਾਂ ਤੋਂ ਤਾਂ ਇੱਕ ਵੱਡਾ ਮੁਕਾਮ ਹਾਸਲ ਕਰ ਹੀ ਲਿਆ। ਹੁਣ sunny malton ਨੇ ਇਸ ਪੋਡਕਾਸਟ ਵਾਲੀ ਕਲਿੱਪ ਦੀ ਗੱਲ ਤਾਂ ਕੀਤੀ ਤੇ ਦੂਜੇ ਪਾਸੇ jayTrak ਦੀ ਗੱਲ ਵੀ ਕੀਤੀ। ਇਹ ਕਿਹਾ ਕਿ ਜਿਹੜੇ ਰਿਐਕਸ਼ਨ ਚੈਨਲ ਵਾਲੇ ਨੇ ਜਾਂ ਫਿਰ ਜਿਹੜੇ ਪੋਡਕਾਸਟ ਵਾਲੇ ਨੇ, ਉਹਨਾਂ ਨੇ ਨਸੀਬ ਦਾ ਮੁੱਦਾ ਤਾਂ ਬਹੁਤ ਚੱਕ ਲਿਆ ਸੀ ਕਿ ਨਸੀਬ ਨੇ sidhu moosewala ਬਾਈ ਦੇ ਲਈ ਇਦਾਂ ਬੋਲਿਆ, ਪਰ ਜਿਹੜਾ ਬੰਦਾ ਡਾਇਰੈਕਟ sidhu moosewala ਬਾਈ ਨੂੰ ਗਲਤ ਬੋਲ ਰਿਹਾ ਉਹਦੇ ਬਾਰੇ ਕਿਉਂ ਨਹੀਂ ਗੱਲ ਕਰ ਰਹੇ ਇਹ ਸਾਰੇ ਚੈਨਲ ਵਾਲੇ?
ਜਦੋਂ ਨਸੀਬ ਗਿਆ ਸੀ ਇੰਟਰਵਿਊ ਤੇ, ਤੁਸੀਂ ਸਾਰੇ ਉਹਦੇ ਦੁਆਲੇ ਹੋ ਗਏ। ਉਹ ਨਸੀਬ ਕੀ ਬੋਲ ਗਿਆ ਸੀ ਉਦੋਂ, ਤੁਸੀਂ ਸੁਣਿਆ ਉਹਨੂੰ?
If you're a turban guy, man, you're gonna get the more more girls, more money, more fame.
ਤੁਸੀਂ ਸੁਣਿਆ ਉਹਨੂੰ?
ਹੁਣ ਇਹ ਤਾਂ ਹੋ ਗਿਆ ਇੱਕ ਪੁਆਇੰਟ। ਦੂਜੀ ਗੱਲ ਇਹ ਹੈ ਕਿ ਬ੍ਰਦਰ ਓਜੀ ਨੇ reply ਕੀਤਾ ਸੀ sunny malton ਦੀ ਉਸ ਗੱਲ ਦਾ, ਤੇ ਬ੍ਰਦਰ ਓਜੀ ਦੇ ਬਾਰੇ ਤੁਸੀਂ ਜਾਣਦੇ ਹੀ ਹੋ, karan aujla ਬਾਈ ਤੇ ਮੋਸਟਲੀ ਵੀਡੀਓਜ਼ ਬਣਾਉਂਦਾ ਬਾਈ, ਤੇ ਇਹ ਵਾਲਾ ਇੱਕ ਰਿਐਕਸ਼ਨ ਚੈਨਲ ਹੈ। ਹੁਣ ਬ੍ਰਦਰ ਓਜੀ ਨੇ sunny ਦੀ ਇਸ ਗੱਲ ਦਾ reply ਕਰਦੇ ਹੋਏ ਇੱਕ ਵੀਡੀਓ ਬਣਾਈ ਪ੍ਰੋਪਰ, ਜਿਹਦੇ ਵਿੱਚ ਉਹਨੇ ਇਹ ਸਾਰਾ ਮੁੱਦਾ explain ਕੀਤਾ ਜਿਹੜਾ sunny malton ਜ਼ਿਕਰ ਕਰ ਰਿਹਾ ਸੀ ਆਪਣੀ ਵੀਡੀਓ ਦੇ ਵਿੱਚ ਉਸ hollywood ਵਾਲੇ ਮੁੱਦੇ ਨੂੰ।
ਕਰਨ ਦਾ ਨਾਮ ਮੇਰੇ ਹਿਸਾਬ ਨਾਲ ਤਾਂ ਇਸ ਕਰਕੇ ਲਿਆ ਕਿ ਕਿਉਂਕਿ ਸਾਰਿਆਂ ਨੂੰ ਪਤਾ ਹਨਾ ਕਰਨ ਹੁਣ ਕਿਸ ਲੈਵਲ ਤੇ ਕੰਮ ਕਰ ਰਿਹਾ, ਕਿਸ ਲੈਵਲ ਤੇ ਜਾ ਰਿਹਾ। ਹੋਰ ਕਿਹਦਾ ਨਾਮ ਲੈ ਸਕਦਾ ਸੀ? ਹੋਰ sunny malton ਬਾਈ ਦਾ ਨਾਮ ਲੈ ਦਿੰਦਾ ਸ਼ਾਇਦ, ਫਿਰ ਗੱਲ ਬਣ ਜਾਂਦੀ ਹਨਾ ਵੀ sunny malton ਪਹਿਲਾ ਜਿਹੜਾ hollywood 'ਚ ਜਾਊ, ਬਾਈ ਦਾ ਨਾਮ ਲੈ ਦਿੰਦੇ ਫਿਰ ਤਾਂ ਸਹੀ ਸੀਗਾ।
ਹੁਣ ਓਜੀ ਬ੍ਰਦਰ ਦੀ ਵੀਡੀਓ ਮੈਂ ਵੀ ਦੇਖੀ ਹੈ ਤੇ ਮੈਂ ਵੇਟ ਕਰ ਰਿਹਾ ਸੀ ਇਸ hollywood ਵਾਲੇ ਮੁੱਦੇ ਨੂੰ explain ਕਰੇ ਓਜੀ ਬ੍ਰਦਰ, ਜਿਹੜਾ ਕਿ ਇੱਕ ਮੇਨ ਪੁਆਇੰਟ ਸੀ ਜਿਹਦੇ ਕਰਕੇ ਇਹ ਸਾਰਾ ਮੁੱਦਾ ਛਿੜਿਆ। ਹੁਣ ਤੁਸੀਂ ਇੱਥੇ ਸਮਝਣ ਦੀ ਕੋਸ਼ਿਸ਼ ਕਰੋ ਕਿ ਮੇਨ ਮੁੱਦਾ ਤਾਂ ਇਹੀ ਹੈ ਨਾ ਕਿ hollywood ਦੇ ਲਈ karan aujla ਦੀ ਗੱਲ ਅੱਗੇ ਰੱਖੀ ਜਾ ਰਹੀ ਹੈ ਤੇ sidhu ਬਾਈ ਦਾ ਉੱਥੇ ਬਿਲਕੁਲ ਵੀ ਜ਼ਿਕਰ ਨਹੀਂ ਕੀਤਾ ਜਾ ਰਿਹਾ। ਇਹ ਵੀ ਇੱਕ ਇਦਾਂ ਦੇ ਚੈਨਲ ਦੇ ਉੱਤੇ ਗੱਲ ਹੋ ਰਹੀ ਹੈ ਜਿਹੜਾ ਚੈਨਲ ਇੱਕ ਬਹੁਤ ਵੱਡੇ ਲੈਵਲ ਦਾ ਚੈਨਲ ਹੈ। ਹੁਣ ਮੈਂ ਵੇਟ ਕਰ ਰਿਹਾ ਸੀ ਕਿ ਓਜੀ ਬ੍ਰਦਰ ਆਪਣੇ ਵੀਡੀਓ ਦੇ ਵਿੱਚ ਇਸ ਚੀਜ਼ ਨੂੰ ਵੀ explain ਕਰੂਗਾ ਕਿ hollywood ਦੇ ਵਿੱਚ ਜਾਣ ਵਾਲਾ ਪਹਿਲਾ singer ਕੌਣ ਸੀ, ਪਰ ਓਜੀ ਬ੍ਰਦਰ ਨੇ ਇਸ ਮੇਨ ਪੁਆਇੰਟ ਨੂੰ ਛੱਡ ਕੇ ਸਿਰਫ sunny malton ਨੂੰ ਹੀ ਟਾਰਗੇਟ ਕੀਤਾ ਸੀ ਤੇ ਉਸ ਵੀਡੀਓ ਦੇ ਵਿੱਚ ਸਿਰਫ ਬਾਹਰੋਂ ਬਾਹਰੋਂ ਹੀ ਗੱਲਾਂ ਖਤਮ ਕਰਤੀਆਂ। ਫਿਰ ਓਜੀ ਬ੍ਰਦਰ ਦੀ ਇਸ ਵੀਡੀਓ ਤੋਂ ਬਾਅਦ sunny malton ਦੀ ਇੱਕ ਹੋਰ ਵੀਡੀਓ ਆਈ ਜਿਹਦੇ ਵਿੱਚ sunny malton ਨੇ ਓਜੀ ਬ੍ਰਦਰ ਦਾ ਡਾਇਰੈਕਟ ਨਾਮ ਲਿਆ ਤੇ ਕੁਝ ਉਹਦੀਆਂ ਫੋਟੋਜ਼ ਵੀ ਆਪਣੀ ਸਟੋਰੀ ਤੇ ਸ਼ੇਅਰ ਕੀਤੀਆਂ ਤੇ ਇਹ ਵਾਲੀ ਵੀਡੀਓ ਵੀ ਸ਼ੇਅਰ ਕੀਤੀ। sunny malton ਨੇ ਇੱਥੇ ਇਹ ਕਿਹਾ ਕਿ ਤੁਸੀਂ ਨੈਗੇਟਿਵ ਚੀਜ਼ਾਂ ਬਹੁਤ ਜਲਦੀ ਚੱਕ ਲੈਂਦੇ ਹੋ, ਪਰ ਜਿਹੜੀ ਚੀਜ਼ ਦੇ ਬਾਰੇ ਗੱਲ ਕਰਨ ਵਾਲੀ ਹੁੰਦੀ ਹੈ ਤੁਸੀਂ ਉਸ ਤੇ ਗੱਲ ਨਹੀਂ ਕਰਦੇ। sunny malton ਨੇ ਇਸ ਵੀਡੀਓ ਦੇ ਵਿੱਚ ਇਹ ਵੀ ਕਲੀਅਰ ਕੀਤਾ ਕਿ jayTrak ਨੇ ਮਾਫੀ ਮੰਗ ਲਈ ਸੀ ਆਪਣੀ ਗਲਤੀ ਦੀ, ਜਿਹੜਾ ਉਹਨੇ sidhu ਬਾਈ ਦੇ ਲਈ ਕੁਝ ਬੋਲਿਆ ਸੀ।
ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਹੈ, ਉਹਨੇ ਸੌਰੀ ਆਖਿਆ ਹਨਾ।
ਪਰ sunny malton ਓਜੀ ਬ੍ਰਦਰ ਦੀਆਂ ਸਟੋਰੀਆਂ ਲਾ ਕੇ ਬਹੁਤ ਕੁਝ ਬੋਲ ਰਿਹਾ, ਉਹ ਤੁਸੀਂ ਦੇਖ ਹੀ ਸਕਦੇ ਹੋ। ਫਿਰ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਓਜੀ ਬ੍ਰਦਰ ਦੀ ਇੱਕ ਸੈਕਿੰਡ ਵੀਡੀਓ ਆਉਂਦੀ ਹੈ ਜਿਹਦਾ ਟਾਈਟਲ ਹੁੰਦਾ ਐਕਸਪੋਜ਼ sunny malton. ਇਸ ਵੀਡੀਓ 'ਚ ਓਜੀ ਬ੍ਰਦਰ sunny malton ਤੇ sidhu moosewala ਬਾਈ ਦੀ ਪੂਰੀ ਦੀ ਪੂਰੀ controversy ਨੂੰ explain ਕਰਦਾ ਹੈ, ਜਿਹੜੀ ਇੱਕ ਟਾਈਮ ਤੇ ਇਹਨਾਂ ਦੀ ਟੀਮ ਟੁੱਟੀ ਸੀ ਤੇ ਉਸ ਟਾਈਮ ਤੇ controversy ਹੋਈ ਸੀ। ਉਹਦੇ ਵਿੱਚ ਓਜੀ ਬ੍ਰਦਰ ਦਾ ਇਹ ਕਹਿਣਾ ਸੀ ਕਿ sidhu moosewala ਬਾਈ ਤੋਂ ਫਾਇਦਾ ਚੱਕਣ ਲਈ sunny malton ਤੇ ਬਿਗ ਬਰਡ ਜੁੜੇ ਸੀ। ਜਦੋਂ ਪਹਿਲਾ ਗਾਣਾ ਹਿੱਟ ਹੋ ਗਿਆ ਤੇ ਉਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ sidhu ਨਾਲ ਮਿਲ ਕੇ ਅਸੀਂ ਕਾਫੀ ਸਾਰੇ ਪੈਸੇ ਕਮਾ ਸਕਦੇ ਹਾਂ। ਇਹ ਕਿਹਾ ਸੀ ਓਜੀ ਨੇ ਆਪਣੀ ਇਸ ਵੀਡੀਓ ਦੇ ਵਿੱਚ।
ਇਹਨਾਂ ਨੂੰ ਛੇਤੀ ਸਮਝ ਆ ਗਈ ਸੀ ਕਿ sidhu ਤੋਂ ਬਿਨਾਂ ਸਾਡੀ ਕੋਈ ਗਤੀ ਨਹੀਂ, sidhu ਤੋਂ ਬਿਨਾਂ ਸਾਨੂੰ ਗਲੀ ਦਾ ਕੁੱਤਾ ਵੀ ਨਹੀਂ ਪੁੱਛਦਾ।
ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ sunny malton ਨੇ ਜਦੋਂ sidhu moosewala ਬਾਈ ਦੇ ਕਾਫੀ ਸਾਰੇ ਗਾਣੇ leak ਕੀਤੇ, ਉਹਦੇ ਖਿਲਾਫ ਕਾਫੀ ਕੁਝ ਬੋਲਿਆ ਲਾਈਵ ਆ ਕੇ, ਉਸ ਤੋਂ ਬਾਅਦ ਜਦੋਂ sidhu moosewala ਬਾਈ ਦੇ ਨਾਲ ਜੁੜ ਗਏ ਉਸ ਤੋਂ ਬਾਅਦ ਆਡੀਅੰਸ ਤੋਂ ਮਾਫੀ ਕਿਉਂ ਨਹੀਂ ਮੰਗੀ?
ਜਿੰਨਾ ਕਹਿੰਦੇ sidhu ਬਾਈ ਨੂੰ ਸੋਸ਼ਲੀ ਆ ਕੇ sidhu ਬਾਈ ਦੇ ਫੈਨਸ ਮੂਹਰੇ ਜਾਂ ਪੂਰੀ ਦੁਨੀਆ ਮੂਹਰੇ ਬਦਨਾਮ ਕੀਤਾ ਸੀ, ਇਹਨੂੰ ਸਿਰਫ sidhu ਬਾਈ ਤੋਂ ਨਹੀਂ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਸੀ ਉਸ ਟਾਈਮ ਤੇ।
ਹੁਣ sidhu ਬਾਈ ਦਾ ਦਿਲ ਤਾਂ ਬਹੁਤ ਵੱਡਾ ਸੀ, ਉਹਨਾਂ ਨੇ ਤਾਂ ਡਾਇਰੈਕਟ ਮਾਫ ਕਰਤਾ, ਪਰ ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗਣੀ ਚਾਹੀਦੀ ਸੀ, ਇਹ ਕਿਹਾ ਓਜੀ ਬ੍ਰਦਰ ਨੇ। ਪਰ ਓਜੀ ਦੀ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੁਝ ਪੁਆਇੰਟ ਸਾਹਮਣੇ ਆਉਂਦੇ ਨੇ ਜਿਹੜੇ ਕਾਫੀ ਟਾਈਮ ਤੋਂ ਮੇਰੇ ਮਨ ਦੇ ਵਿੱਚ ਵੀ ਚੱਲ ਰਹੇ ਸੀ sunny malton ਨੂੰ ਲੈ ਕੇ। ਹੁਣ ਇਹ ਕੁਝ ਸਵਾਲ ਨੇ, ਮੈਨੂੰ ਲੱਗਦਾ ਕਿ ਆਪਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨਾ ਚਾਹੁੰਦੇ ਹੋਵਾਂਗੇ। ਇਹਨਾਂ ਸਵਾਲਾਂ ਦੇ ਜਵਾਬ ਤੁਸੀਂ ਕਮੈਂਟ ਦੇ ਵਿੱਚ ਵੀ ਲਿਖ ਸਕਦੇ ਹੋ। ਪਹਿਲਾ ਸਵਾਲ ਇਹ ਹੈ ਕਿ Sunny Malton back to back Sidhu Moosewala ਬਾਈ ਦੇ ਲਈ ਮਿਸ you ਦੀਆਂ ਸਟੋਰੀਆਂ ਪਾ ਰਿਹਾ ਜਦੋਂ ਦਾ sidhu moosewala ਬਾਈ ਦੀ ਡੈਥ ਹੋਈ ਹੈ। ਹੁਣ ਇਸ ਚੀਜ਼ ਨੂੰ ਲੈ ਕੇ ਕਾਫੀ ਲੋਕ ਡਾਊਟ ਇਹ ਕਰਦੇ ਨੇ ਕਿ sunny malton ਫਾਇਦਾ ਚੱਕਣਾ ਚਾਹੁੰਦਾ, ਇੰਡਸਟਰੀ ਦੇ ਵਿੱਚ ਬਣਿਆ ਰਹਿਣਾ ਚਾਹੁੰਦਾ, ਇਸ ਲਈ ਉਹ sidhu moosewala ਬਾਈ ਦੀ ਗੱਲ ਜ਼ਿਆਦਾ ਕਰਦਾ। ਤੇ ਲੋਕ ਸਵਾਲ ਇਹ ਵੀ ਚੱਕਦੇ ਨੇ ਕਿ sunny malton ਆਪਣੇ ਕਰੀਬੀ ਦੀ ਸਟੋਰੀਆਂ ਇਦਾਂ ਪਾਊਗਾ ਜਾਂ ਉਹਨੇ ਪਹਿਲਾਂ ਕਿਸੇ ਆਪਣੇ ਕਰੀਬੀ ਦੀਆਂ ਇੰਨੀਆਂ ਸਟੋਰੀਆਂ ਪਾਈਆਂ ਨੇ। ਦੂਜਾ ਸਵਾਲ ਇਹ ਵੀ ਹੈ ਕਿ sunny malton ਜਦੋਂ ਪਰਸਨਲੀ ਮਿਸ ਕਰ ਰਿਹਾ sidhu ਬਾਈ ਨੂੰ, ਉਹ sidhu ਬਾਈ ਦੇ WhatsApp number ਤੇ ਮੈਸੇਜ ਕਰਦਾ ਮਿਸ you ਲਿਖ ਕੇ, ਤੇ ਉਸ ਚੀਜ਼ ਦਾ ਸਕਰੀਨਸ਼ਾਟ ਲੈ ਕੇ ਉਹ ਪਬਲਿਕਲੀ ਪੋਸਟ ਕਰ ਦਿੰਦਾ ਤੇ ਫਿਰ ਆਪਣੇ ਬ੍ਰੋਡਕਾਸਟ ਚੈਨਲ ਦੇ ਵਿੱਚ ਵੀ ਪਾਉਂਦਾ, ਯਾਨੀ ਕਿ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਕਿ ਮੈਂ ਮਿਸ ਕਰ ਰਿਹਾ sidhu moosewala ਨੂੰ, ਪਰ ਉਹ ਚਾਹੁੰਦਾ ਕਿ ਇਸ ਚੀਜ਼ ਦੇ ਬਾਰੇ ਲੋਕਾਂ ਨੂੰ ਵੀ ਪਤਾ ਲੱਗੇ। ਹੁਣ ਇੱਥੇ ਫਿਰ ਤੋਂ ਸੇਮ ਡਾਊਟ ਆ ਜਾਂਦਾ ਕਿ sunny malton ਇਹ ਸਾਰੀਆਂ ਚੀਜ਼ਾਂ sidhu ਬਾਈ ਦੇ ਫੈਨਸ ਨੂੰ ਅਟਰੈਕਟ ਕਰਨ ਲਈ ਕਰ ਰਿਹਾ ਜਾਂ ਫਿਰ ਉਹ ਸੱਚੀਓ sidhu ਬਾਈ ਨੂੰ ਮਿਸ ਕਰ ਰਿਹਾ। ਫਿਰ sidhu ਬਾਈ ਦੇ ਜਾਣ ਤੋਂ ਬਾਅਦ sunny malton ਨੇ ਇੱਕ ਪੋਡਕਾਸਟ ਸੀਰੀਜ਼ ਵੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਉਹਨੇ ਦੱਸਿਆ ਸੀ ਕਿ ਮੈਂ ਕਾਫੀ ਸਾਰੀਆਂ ਗੱਲਾਂ ਨਵੀਆਂ ਦੱਸਿਆ ਕਰੂੰਗਾ ਹਰ ਵਾਰ।
ਨੱਬੇ ਪਰਸੈਂਟ ਜਿਹੜੇ ਆਪਣੇ ਐਪੀਸੋਡ ਹੈ ਉਹ ਬਾਈ ਤੇ ਹੋਣਗੇ, ਪੁਰਾਣੀਆਂ ਵੀਡੀਓ ਦੀ ਗੱਲਾਂ ਕਰਨੀਆਂ। ਮੈਂ ਮੈਂ ਇਹ ਜਿਹੀਆਂ ਕਹਾਣੀਆਂ ਤੁਹਾਡੇ ਨਾਲ ਤੁਹਾਡੇ ਮੂਹਰੇ ਲੈ ਕੇ ਆਉਣਾ ਚਾਹੁੰਦਾ।
ਹੁਣ ਇਹ ਪੋਡਕਾਸਟ ਸੀਰੀਜ਼ ਸ਼ੁਰੂ ਕਰਨ ਦੇ ਪਿੱਛੇ ਕੀ ਮਾਈਂਡਸੈਟ ਸੀ sunny malton ਦਾ, ਇਹਦਾ ਜਵਾਬ ਵੀ ਜੇਕਰ ਤੁਸੀਂ ਜਾਣਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਫਿਰ ਇੱਕ ਸਵਾਲ ਇਹ ਵੀ ਆਉਂਦਾ ਕਿ ਬਿਗ ਬਰਡ ਤੇ sunny malton ਦੀ ਦੋਨਾਂ ਦੇ ਇਕੱਠਿਆਂ ਦੀ ਲੜਾਈ ਹੋਈ ਸੀ। sidhu ਬਾਈ ਵੀ ਜਦੋਂ ਲਾਈਵ ਆਏ ਸੀ ਤਾਂ ਦੋਨਾਂ ਦੇ ਬਾਰੇ ਗੱਲ ਕੀਤੀ ਸੀ, ਪਰ ਫਿਰ ਬਿਗ ਬਰਡ ਨੇ ਤਾਂ ਇੰਨਾ ਜ਼ਿਆਦਾ ਟਾਰਗੇਟ ਨਹੀਂ ਕੀਤਾ ਪਬਲਿਕਲੀ sidhu moosewala ਨੂੰ, ਤੇ sunny malton ਨੇ ਫਿਰ ਲਾਈਵ ਆ ਕੇ ਪਬਲਿਕ ਦੇ ਵਿੱਚ ਸਾਰੀਆਂ ਚੀਜ਼ਾਂ ਕਿਉਂ ਕੀਤੀਆਂ, ਗਾਣੇ leak ਕਿਉਂ ਕੀਤੇ ਤੇ ਬਹੁਤ ਗਲਤ ਬੋਲਦਾ ਰਿਹਾ back to back Sunny Malton.
ਪੈਸੇ ਦਿੱਤੇ ਬ్రో, ਤੂੰ ਇੰਨਾ ਨੱਕਾ ਬੰਦਾ ਨਾ, ਇੰਨਾ ਚੋ sidhu ਕੰਜੂ ਵਾਲਾ।
sidhu ਬਾਈ ਦਾ ਤੇ ਬਿਗ ਬਰਡ ਦਾ ਆਪਸ ਦੇ ਵਿੱਚ ਸਮਝੌਤਾ ਕਿਉਂ ਨਹੀਂ ਹੋਇਆ, ਤੇ sunny malton ਨੇ ਜਦੋਂ ਇੰਨਾ ਕੁਝ ਬੋਲਤਾ ਫਿਰ ਵੀ ਇਹਨਾਂ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਸਮਝੌਤਾ ਹੋਇਆ? ਕਿਉਂਕਿ ਆਪਾਂ ਇਹ ਗੱਲ ਤਾਂ ਜਾਣਦੇ ਹਾਂ ਕਿ sidhu moosewala ਬਾਈ ਹਰੇਕ ਨੂੰ ਮਾਫ ਕਰ ਦਿੰਦਾ ਸੀ, ਚਾਹੇ ਪਹਿਲਾਂ ਤੋਂ controversy ਚੱਲੀ ਆ ਰਹੀ ਸੀ। ਹੁਣ ਇਹ ਕੁਝ ਸਵਾਲ ਨੇ ਜਿਨ੍ਹਾਂ ਦੇ ਜਵਾਬ ਜੇਕਰ ਤੁਸੀਂ ਜਾਣਦੇ ਹੋ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਸੋ ਮੈਨੂੰ ਲੱਗਦਾ ਕਿ ਹੁਣ ਤੁਸੀਂ ਇਹ ਸਾਰਾ ਮੁੱਦਾ ਸਮਝ ਚੁੱਕੇ ਹੋਵੋਗੇ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ baaghi ਦੀ। ਦੇਖੋ, baaghi ਦੇ ਬਾਰੇ ਤੁਸੀਂ ਜਾਣਦੇ ਹੀ ਹੋ, baaghi ਨੇ sidhu moosewala ਬਾਈ ਦੇ ਲਈ ਗਾਣੇ ਦੇ ਵਿੱਚ ਵੀ ਗੱਲ ਕੀਤੀ ਹੈ, ਆਪਣੇ ਸਟੇਜਾਂ ਤੇ ਵੀ ਗੱਲਬਾਤ ਕਰਦਾ ਰਹਿੰਦਾ baaghi। ਹੁਣ ਇੱਥੇ ਕੁਝ ਲੋਕ baaghi ਤੋਂ ਇਸ ਲਈ ਨਫ਼ਰਤ ਕਰਦੇ ਨੇ ਕਿ ਉਹ sidhu moosewala ਦੀ ਗੱਲ ਕਰਦਾ ਹੈ ਸਿਰਫ ਫੇਮ ਦੇ ਲਈ, ਤੇ ਕੁਝ ਲੋਕ baaghi ਨੂੰ ਇਸ ਲਈ ਨਫ਼ਰਤ ਕਰਦੇ ਨੇ ਕਿ ਉਹ ਬਾਬਿਆਂ ਦੇ ਡੇਰੇ ਤੇ ਜਾ ਕੇ ਪ੍ਰੋਗਰਾਮ ਲਾਉਂਦਾ। ਹੁਣ baaghi ਦੀ ਰੀਸੈਂਟਲੀ ਇੱਕ ਪੁਰਾਣੀ ਵੀਡੀਓ viral ਹੋ ਰਹੀ ਸੀ ਜਿਹਦੇ ਵਿੱਚ ਉਹ sidhu moosewala ਬਾਈ ਦਾ ਮਜ਼ਾਕ ਬਣਾ ਰਿਹਾ ਸੀ। ਇਸ ਵੀਡੀਓ ਦੇ ਬਾਰੇ baaghi ਨੇ ਕਲੀਅਰ ਕੀਤਾ ਕਿ ਲੋਕ ਕੱਟ ਕਰ ਕਰਕੇ ਵੀਡੀਓ ਪਾ ਰਹੇ ਨੇ ਤੇ ਉਹਨੂੰ ਗਲਤ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। baaghi ਨੇ ਵੀ ਕਿਹਾ ਕਿ ਉਹ sidhu ਦੇ ਲਈ ਮਜ਼ਾਕ ਦੇ ਵਿੱਚ ਵੀਡੀਓ ਬਣਾਈ ਸੀ, ਅਸੀਂ ਸਾਡੀ ਕੋਈ controversy ਨਹੀਂ ਸੀ ਜਾਂ ਮੈਂ ਨਫ਼ਰਤ ਨਹੀਂ ਕਰਦਾ ਸੀ sidhu moosewala ਤੋਂ। ਹੁਣ ਜਿਹੜੇ sidhu moosewala ਬਾਈ ਦੇ ਫੈਨ ਪੇਜ ਨੇ ਉਹ baaghi ਤੇ sunny malton ਦੀ ਸਪੋਰਟ ਕਰ ਰਹੇ ਨੇ, ਤੇ ਇਹ ਕੁਝ ਸਕਰੀਨਸ਼ਾਟ ਨੇ ਜਿਹੜੇ ਤੁਸੀਂ ਰੋਕ ਕੇ ਪੜ੍ਹ ਵੀ ਸਕਦੇ ਹੋ। baaghi ਦੇ ਲਈ ਇਹ ਕਹਿ ਰਹੇ ਨੇ ਕਿ ਸੱਚੀਓ baaghi ਦੀ ਸਪੋਰਟ ਕਰਨੀ ਚਾਹੀਦੀ ਹੈ ਕਿਉਂਕਿ ਉਹ sidhu ਬਾਈ ਦੇ ਲਈ ਬੋਲਦਾ ਰਹਿੰਦਾ ਹੈ। ਉਧਰ sunny malton ਵੀ sidhu ਬਾਈ ਦੇ ਲਈ ਬੋਲਦਾ ਰਹਿੰਦਾ, ਇਸ ਲਈ ਸਪੋਰਟ ਕਰ ਰਹੇ ਨੇ ਸਾਰੇ ਫੈਨ ਪੇਜ। ਤੇ ਫੈਨ ਪੇਜਾਂ ਤੇ ਕੁਝ ਪੁਰਾਣੀਆਂ ਫੋਟੋਜ਼ ਵੀ ਪਾਈਆਂ ਜਾ ਰਹੀਆਂ ਨੇ sidhu moosewala ਬਾਈ ਦੀਆਂ ਤੇ baaghi ਦੀਆਂ। ਹੁਣ ਇਹ ਗੱਲ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ baaghi ਦੀ ਇਹ ਵਾਲੀ ਵੀਡੀਓ viral ਹੋਈ ਸੀ ਉਸ ਟਾਈਮ ਦੇ ਵਿੱਚ ਜਦੋਂ baaghi ਨੇ sidhu moosewala ਬਾਈ ਦੇ ਲਈ ਬੋਲਿਆ ਸੀ ਉਦੋਂ sidhu ਬਾਈ ਦਾ ਕੋਈ ਵੀ reply ਨਹੀਂ ਸੀ baaghi ਨੂੰ। ਤਾਂ ਇਹ ਗੱਲ ਹੋ ਵੀ ਸਕਦੀ ਹੈ ਕਿ baaghi ਤੇ sidhu ਬਾਈ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਹੋਵੇ, ਉਹਨਾਂ ਨੇ ਮਜ਼ਾਕ ਦੇ ਵਿੱਚ ਹੀ ਇਹ ਵੀਡੀਓ ਬਣਾਈ ਹੋਵੇ ਇੱਕ ਦੂਜੇ ਨੂੰ ਚਿੜਾਉਣ ਦੇ ਲਈ। ਸੋ ਇਹ ਸੀ ਸਾਰਾ ਮੁੱਦਾ, ਤੇ ਹੁਣ ਆਪਾਂ ਇਸ ਵੀਡੀਓ ਨੂੰ ਥੋੜੀ ਘੱਟ ਸ਼ਬਦਾਂ ਦੇ ਵਿੱਚ ਸਮ ਅਪ ਕਰਦੇ ਹਾਂ। ਦੇਖੋ, karan aujla ਬਾਈ ਬਹੁਤ ਵਧੀਆ ਲੈਵਲ ਤੇ ਨੇ ਤੇ ਉਹਨਾਂ ਨੇ ਕੀ ਅਚੀਵਮੈਂਟ ਹਾਸਲ ਕੀਤੀ ਹੈ ਉਹ ਸਾਰੇ ਜਾਣਦੇ ਹੀ ਹੋ। ਸੋਸ਼ਲ ਮੀਡੀਆ ਤੇ ਸਾਰੀਆਂ ਚੀਜ਼ਾਂ ਆਲਰੇਡੀ ਪਈਆਂ ਨੇ, ਤੇ ਉਹ ਡੇਟ ਟਾਈਮ ਤੇ ਕਿਹੜੇ ਸਾਲ ਦੇ ਵਿੱਚ ਕਿਹੜੀ ਚੀਜ਼ ਹਾਸਲ ਕੀਤੀ ਸੀ ਉਹ ਹਰ singer ਦੇ ਬਾਰੇ ਸੋਸ਼ਲ ਮੀਡੀਆ ਤੇ ਆਲਰੇਡੀ ਪਿਆ ਹੀ ਹੁੰਦਾ ਡਾਟਾ। ਸੋ ਇੱਥੇ ਕੋਈ ਵੀ ਬੰਦਾ ਆਪਣੇ ਵੱਲੋਂ ਆ ਕੇ ਇਹ ਕਵੇ ਕਿ ਸਾਡੇ ਫੇਵਰੇਟ singer ਨੇ ਇਹ ਚੀਜ਼ ਪਹਿਲਾਂ ਹਾਸਿਲ ਕੀਤੀ ਸੀ, ਤਾਂ ਉਹ ਗੱਲ ਲੋਕ ਨਹੀਂ ਸੁਣਨਗੇ। ਇਦਾਂ ਹੀ ਹੋਇਆ, sidhu moosewala ਬਾਈ ਦੇ ਜਿੰਨੇ ਵੀ ਚਾਹਣ ਵਾਲੇ ਨੇ ਸਾਰਿਆਂ ਨੇ ਇਹ ਮੁੱਦਾ ਚੱਕਿਆ ਤੇ ਇਹ ਚੀਜ਼ ਲੋਕਾਂ ਦੇ ਸਾਹਮਣੇ ਲਿਆਂਦੀ ਕਿ sidhu moosewala ਬਾਈ ਦੀ ਗੱਲ ਹੋਣੀ ਚਾਹੀਦੀ ਸੀ ਜਿੱਥੇ hollywood ਦੀ ਗੱਲ ਚੱਲ ਰਹੀ ਹੈ, ਕਿਉਂਕਿ sunny malton ਨੇ ਪਹਿਲਾਂ ਹੀ ਦੱਸਤਾ ਸੀ ਕਿ sidhu moosewala ਬਾਈ ਨੇ ਕਈ ਕੋਲੈਬੋਰੇਸ਼ਨਸ ਤਾਂ ਇਦਾਂ ਦੀਆਂ ਨੇ ਜਿਹੜੀਆਂ ਖੁਦ ਮਨਾ ਕੀਤੀਆਂ ਸੀ। ਤੇ sidhu ਬਾਈ ਨੇ ਵੀ ਆਪਣੀ ਸਟੋਰੀ 'ਚ ਇਹ ਕਿਹਾ ਸੀ ਕਿ ਮੈਂ hollywood ਦੀ ਗੱਲ ਨਹੀਂ ਕਰਦਾ, hollywood ਮੇਰੀ ਗੱਲ ਕਰਦਾ। ਸੋ ਜਿੱਥੇ hollywood ਦੀ ਗੱਲ ਆਉਂਦੀ ਹੈ ਉੱਥੇ sidhu ਬਾਈ ਦੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਤੇ ਆਡੀਅੰਸ ਦੇ ਵਿੱਚ ਗਲਤ ਇਨਫੋਰਮੇਸ਼ਨ ਨਹੀਂ ਪਾਉਣੀ ਚਾਹੀਦੀ। ਜੇਕਰ ਤੁਸੀਂ ਕਿਸੇ ਇੱਕ singer ਨੂੰ ਪਿਆਰ ਕਰਦੇ ਹੋ ਤਾਂ ਉਸ singer ਨੇ ਜਿੰਨੀ ਵੀ ਅਚੀਵਮੈਂਟ ਹਾਸਲ ਕੀਤੀ ਹੈ ਉਸ ਦੇ ਬਾਰੇ ਤੁਸੀਂ ਵਧਾ ਚੜਾ ਕੇ ਜ਼ਰੂਰ ਦੱਸ ਸਕਦੇ ਹੋ, ਪਰ ਜਿਹੜੀ ਗੱਲ ਸੱਚ ਹੈ ਉਹ ਤਾਂ ਸੱਚ ਹੀ ਰਹੂਗੀ ਹਮੇਸ਼ਾ। ਤੇ sidhu moosewala ਬਾਈ ਨੇ hollywood ਦੇ ਰਸਤੇ ਖੋਲੇ ਨੇ ਬਾਕੀ ਸਿੰਗਰਾਂ ਦੇ ਲਈ, ਇਹ ਸਾਰੇ ਜਾਣਦੇ ਹੀ ਨੇ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਅਗਲੀ ਵੀਡੀਓ ਦੇ ਵਿੱਚ ਇਸ ਚੀਜ਼ ਨੂੰ explain ਕੀਤਾ ਜਾਵੇ ਕਿ ਕਿਹੜਾ ਪਹਿਲਾ punjabi singer ਸੀ ਜਿਹਦੇ hollywood ਦੇ ਵਿੱਚ ਸਭ ਤੋਂ ਪਹਿਲਾਂ ਲਿੰਕ ਬਣੇ ਤੇ ਕਿਹਨੇ ਸਭ ਤੋਂ ਪਹਿਲਾਂ ਕੋਲੈਬੋਰੇਸ਼ਨ ਕੀਤੀ ਤੇ ਉਸ ਤੋਂ ਬਾਅਦ ਕਿਹਨੇ ਕੋਲੈਬੋਰੇਸ਼ਨ ਕੀਤੀ ਤੇ hollywood ਵਾਲੇ ਆਰਟਿਸਟ ਆਪਣੇ ਪੰਜਾਬੀਆਂ ਦੇ ਵਿੱਚੋਂ ਕਿਹੜੇ-ਕਿਹੜੇ singer ਨੂੰ ਬਾਈ ਨੇਮ ਜਾਣਦੇ ਨੇ ਜਾਂ ਉਹਨਾਂ ਦੇ ਗਾਣੇ ਸੁਣਦੇ ਨੇ। ਸੋ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਚੀਜ਼ ਤੇ ਪ੍ਰੋਪਰ ਇੱਕ ਵੀਡੀਓ ਬਣਾਵਾਂ ਆਉਣ ਵਾਲੇ ਟਾਈਮ ਦੇ ਵਿੱਚ। ਪਹਿਲੀ ਗੱਲ ਤਾਂ ਆਪਾਂ jayTrak ਦੀ ਗੱਲ ਕਰਦੇ ਹਾਂ। jayTrak ਨੇ ਜੇ sidhu moosewala ਬਾਈ ਨੂੰ ਮਾੜਾ ਬੋਲਿਆ ਤਾਂ ਉਹਦਾ ਮਤਲਬ ਉਹਨੇ ਮਾੜਾ ਬੋਲਿਆ ਹੀ ਹੈ। ਇੱਕ ਪਾਸੇ sunny malton ਇਹ ਕਹਿ ਰਿਹਾ ਕਿ jayTrak ਨੂੰ ਤੁਸੀਂ ਕੁਝ ਨਹੀਂ ਬੋਲਣਾ,
ਜਿਹੜਾ ਮਾੜਾ ਬੋਲੀ ਜਾਂਦਾ ਤੁਸੀਂ ਉਹਨੂੰ ਕੁਝ ਕਹਿ ਹੀ ਨਹੀਂ ਰਹੇ ਹੁਣ।
ਤੇ ਦੂਜੇ ਪਾਸੇ sunny malton ਨੇ ਇਹ ਪੂਰੀ ਵੀਡੀਓ ਇਸ ਗੱਲ ਤੇ ਬਣਾਈ ਹੈ ਕਿ ਤੁਸੀਂ jayTrak ਦੇ ਬਾਰੇ ਕਿਉਂ ਨਹੀਂ ਬੋਲੇ।
ਆਹ ਮੁੰਡੇ ਨੂੰ ਵੀ ਮੈਂ ਜਾਣਦਾ, ਮੈਂ ਨਾ ਨਹੀਂ ਸਗੋਂ ਮੈਂ ਨਹੀਂ ਚਾਹੁੰਦਾ ਇਹਨੂੰ ਕੁਝ ਵੀ ਕੋਈ ਕਹੇ, ਉਹ ਤੋਂ ਗਲਤੀ ਹੋ ਗਈ, ਉਹਨੇ ਮੰਨ ਲਿਆ, ਠੀਕ ਆ ਬ੍ਰੋ, ਆਪਾਂ ਰੱਬ ਨਹੀਂ, ਇਹ ਤੋਂ ਵੱਧ ਕੀ ਕਰੀਏ।
ਯਾਨੀ ਕਿ sunny malton ਦੋਨਾਂ ਪਾਸਿਆਂ ਦੀ ਗੱਲ ਕਰ ਰਿਹਾ, ਉਹ ਇਹ ਚੀਜ਼ ਸੋਚ ਰਿਹਾ ਕਿ jayTrak ਦੇ ਨਾਲ ਵੀ ਨਾ ਵਿਗੜੇ ਮੇਰੀ, ਤੇ ਦੂਜੇ ਪਾਸੇ ਮੈਂ ਲੋਕਾਂ ਨੂੰ ਵੀ ਇਹ ਕਹਿ ਦੇਵਾਂ ਕਿ ਮੈਂ sidhu moosewala ਦੇ ਨਾਲ ਆ। ਤੇ ਇਹ ਗੱਲ ਮੈਂ ਕੋਈ ਬਣਾ ਕੇ ਨਹੀਂ ਦੱਸ ਰਿਹਾ, ਇਹ ਤੁਹਾਡੇ ਸਾਹਮਣੇ ਹੀ ਨੇ ਦੋਨੇ ਗੱਲਾਂ। ਤੇ sunny malton ਨੇ ਇਹ ਕਿਹਾ ਕਿ jayTrak ਦੇ ਨਾਲ ਗੱਲ ਹੋਈ ਹੈ। jayTrak ਦਾ ਇਹ ਕਹਿਣਾ ਸੀ ਕਿ ਮੇਰੀ ਪੀਤੀ ਹੋਈ ਸੀ ਇਸ ਲਈ ਮੈਂ ਸਾਰੀਆਂ ਚੀਜ਼ਾਂ ਬੋਲ ਗਿਆ।
ਉਹ ਆਂਦਾ ਕਿ ਉਹਦੀ ਪੀਤੀ ਸੀਗੀ ਤੇ ਉਹ ਤੋਂ ਗਲਤੀ ਹੋ ਗਈ।
ਹੁਣ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਦੋਂ ਬੰਦੇ ਦੀ ਪੀਤੀ ਹੁੰਦੀ ਹੈ ਉਦੋਂ ਉਹ ਰੀਅਲ ਚੀਜ਼ਾਂ ਬੋਲਦਾ ਜਿਹੜੀ ਉਹਦੇ ਅਸਲੀ ਦਿਲ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਦਾਰੂ ਜਦੋਂ ਨਹੀਂ ਪੀਤੀ ਹੁੰਦੀ ਕਿਸੇ ਬੰਦੇ ਦੀ ਤਾਂ ਉਦੋਂ ਉਹ ਬਨਾਵਟੀ ਚੀਜ਼ਾਂ ਜ਼ਰੂਰ ਬੋਲ ਸਕਦਾ। ਜਿਵੇਂ ਕਿ ਉਹਨੇ ਮਾਫੀ ਵਾਲੀ ਗੱਲ ਬੋਲੀ। ਹੁਣ ਮਾਫੀ ਵਾਲੀ ਗੱਲ ਨੂੰ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਜਾਣਬੁੱਝ ਕੇ ਉਹਨੇ ਮਾਫੀ ਵਾਲੀ ਗੱਲ ਬੋਲੀ ਤਾਂ ਕਿ ਕੱਲ ਨੂੰ ਮੇਰੇ ਪ੍ਰੋਜੈਕਟਸ ਵੀ ਆਉਣੇ ਨੇ, ਹੋ ਸਕਦਾ ਉਹ ਲੋਕ ਨਾ ਸੁਣਨ। ਤੇ ਜੇਕਰ ਉਹਨੇ ਡਰਿੰਕ ਕਰਕੇ ਇਹ ਸਾਰੀਆਂ ਚੀਜ਼ਾਂ ਬੋਲੀਆਂ ਨੇ ਤਾਂ ਇਹਦਾ ਮਤਲਬ ਉਹ ਸੱਚੀਓ sidhu ਬਾਈ ਨੂੰ ਹੇਟ ਕਰਦਾ। ਹੁਣ ਇੱਥੇ sunny malton ਦੀਆਂ ਵੀ ਦੋਨੇ ਗੱਲਾਂ ਤੁਹਾਨੂੰ ਪਤਾ ਲੱਗ ਗਈਆਂ। sunny malton ਨੇ ਇੱਕ ਪਾਸੇ ਤਾਂ ਇਹ ਕਿਹਾ ਕਿ jayTrak ਦੇ ਬਾਰੇ ਤੁਸੀਂ ਕਿਉਂ ਨਹੀਂ ਬੋਲੇ ਸਾਰੇ ਯੂਟਿਊਬਰਸ, ਦੂਜੇ ਪਾਸੇ ਉਹ ਉਸੇ ਵੀਡੀਓ ਦੇ ਵਿੱਚ ਇਹ ਵੀ ਕਹਿ ਰਿਹਾ ਕਿ jayTrak ਨੂੰ ਕੋਈ ਗਲਤ ਨਾ ਬੋਲਿਓ। ਫਿਰ ਓਜੀ ਬ੍ਰਦਰ ਦੀ ਗੱਲ ਕਰ ਲੈਂਦੇ ਆ। ਓਜੀ ਬ੍ਰਦਰ ਦੀ ਜਿਹੜੀ ਵੀਡੀਓ ਆਈ ਸੀ ਉਹਦੇ ਵਿੱਚ ਓਜੀ ਨੇ ਇਹ ਕਿਹਾ ਸੀ ਕਿ ਜੇ ਤੁਹਾਨੂੰ ਦੱਸਣ ਦੀ ਲੋੜ ਪੈ ਗਈ ਤਾਂ ਫਿਰ ਤੁਸੀਂ ਕੀ ਕੀਤਾ, ਯਾਨੀ ਕਿ ਉਹਨੇ sunny malton ਦੀ ਗੱਲ ਦਾ reply ਕੀਤਾ ਸੀ। ਜਦੋਂ sunny malton ਨੇ ਇਹ ਕਿਹਾ ਸੀ ਕਿ ਅਸੀਂ ਕਾਫੀ ਸਾਰੀਆਂ ਚੀਜ਼ਾਂ ਕਰ ਚੁੱਕੇ ਹਾਂ ਪਹਿਲਾਂ ਹੀ।
ਇਹ ਕਰਦੇ ਆ ਨਾ, ਉਹਨਾਂ ਨੂੰ ਇਦਾਂ ਆ ਕੇ ਬੋਲ ਕੇ ਦੱਸਣਾ ਨਹੀਂ ਪੈਂਦਾ ਸੀ ਆਹ ਕੀਤਾ ਸੀ ਉਹ ਕੀਤਾ। ਜਿਹਨੂੰ ਦੱਸਣ ਦੀ ਲੋੜ ਪੈ ਗਈ ਉਹਨੇ ਫਿਰ ਕੱਖ ਕੀਤਾ ਯਾਰ, ਜਿਹਨੂੰ ਆ ਕੇ ਸਫਾਈਆਂ ਦੇਣ ਦੀ ਲੋੜ ਪੈ ਗਈ ਯਾਰ ਅਸੀਂ ਕੀਤਾ ਸਭ ਤੋਂ ਪਹਿਲਾਂ।
ਹੁਣ ਓਜੀ ਦੀ ਇੱਕ ਗੱਲ ਸਹੀ ਸੀ ਤੇ ਇੱਕ ਗੱਲ ਗਲਤ ਸੀ। ਸਹੀ ਗੱਲ ਇਹ ਲੱਗੀ ਓਜੀ ਦੀ ਕਿ ਵੀਡੀਓ ਦੇ ਵਿੱਚ sidhu ਬਾਈ ਦੇ ਲਈ ਉਹਨੇ ਗਲਤ ਨਹੀਂ ਬੋਲਿਆ ਕੁਝ ਵੀ, ਉਹਨੇ ਜੋ ਵੀ ਕੁਝ ਬੋਲਿਆ ਉਹ sunny malton ਦੇ ਲਈ ਬੋਲਿਆ। ਯਾਰ ਆਪਾਂ ਨੂੰ ਪਤਾ ਹੀ ਹੈ ਕਿ sunny malton ਨੇ ਖੁਦ ਵੀ sidhu ਬਾਈ ਦੇ ਲਈ ਕੀ ਕੁਝ ਕੀਤਾ ਸੀ ਇੱਕ ਟਾਈਮ ਤੇ, ਉਹ ਆਪਾਂ ਸਾਰੇ ਜਾਣਦੇ ਹੀ ਹਾਂ। ਹੁਣ ਦੂਜਾ ਨੰਬਰ, ਓਜੀ ਦੀ ਇਹ ਗੱਲ ਮੈਨੂੰ ਗਲਤ ਲੱਗੀ ਕਿ ਉਹਨੇ ਜਿਹੜੀ hollywood ਵਾਲੀ ਗੱਲ ਸੀ ਉਹਨੂੰ ਥੋੜਾ explain ਕਰਕੇ ਹੋਰ ਦੱਸਣਾ ਚਾਹੀਦਾ ਸੀ, ਕਿਉਂਕਿ ਇਹ ਸਾਰੀ controversy ਦਾ ਮੇਨ ਮੁੱਦਾ ਇਹੀ ਸੀ। ਬਾਕੀ ਹੋ ਸਕਦਾ ਤੁਸੀਂ ਮੇਰੀਆਂ ਗੱਲਾਂ ਨਾਲ ਵੀ ਡਿਸਐਗਰੀ ਕਰੋ, ਤੁਹਾਡੇ ਕੀ ਵਿਚਾਰ ਨੇ ਤੁਸੀਂ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਵੀਡੀਓ ਦੇ ਵਿੱਚ ਹੋ ਸਕਦਾ ਮੈਂ ਵੀ ਕੁਝ ਗੱਲ ਗਲਤ ਬੋਲ ਗਿਆ ਹੋਵਾਂ ਜਾਂ ਅੱਗੇ ਪਿੱਛੇ ਬੋਲ ਗਿਆ ਹੋਵਾਂ, ਤਾਂ ਉਹਦੇ ਲਈ ਮਾਫ ਕਰਿਓ। ਜੇਕਰ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲ ਜਾਣਗੀਆਂ।